ਆਇਆ, ਉਹਦੇ ਕੰਨਾਂ ਵਿੱਚ ਕੁੰਡਲ ਬਣੇ ਨੇ, ਸੋਨੇ ਦਾ ਜੜਾਓ ਕੀਤਾ ਹੋਇਆ। ਉਹ ਭਗਤ ਕਬੀਰ ਸਾਹਿਬ ਦੇ ਕੋਲ ਆਇਆ, ਕਹਿਣ ਲੱਗਾ, ਕਬੀਰ ਸਾਹਿਬ, ਮੇਰੇ ਕੋਲ ਸੋਨੇ ਦੇ ਕੁੰਡਲ ਹਨ, ਸੋਨੇ ਦਾ ਜੜਾਓ ਹੈ, ਦੇਖੋ ਕਿੰਨੇ ਕੀਮਤੀ ਨੇ। ਪਰ ਭਗਤ ਕਬੀਰ ਸਾਹਿਬ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਉਹ ਇਹਨਾਂ ਚੀਜ਼ਾਂ ਤੇ ਕਦੇ ਵੀ ਗੁਰੂ ਪਿਆਰਿਓ ਭਿੱਜਦੇ ਨਹੀਂ ਸਨ, ਸੋ ਲਪਾਏਮਾਨ ਨਹੀਂ ਸਨ ਹੁੰਦੇ। ਉਹਨਾਂ ਲਈ ਸਭ ਤੋਂ ਵੱਡਾ ਰੱਬ ਦਾ ਨਾਮ। ਤੇ ਉੱਥੇ ਸ਼ਬਦ ਵਰਤਦੇ ਨੇ, ਕਬੀਰ ਸੋਨੇ ਕੇ ਕੁੰਡਲ ਬਣੇ, ਊਪਰ ਲਾਲ ਜੜਾਓ, ਦੀਸੇ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਉਹ ਕਹਿੰਦੇ ਨੇ, ਕਬੀਰ, ਆ ਦੇਖ, ਸੋਨੇ ਦੇ ਕੁੰਡਲ ਪਾਈ ਬੈਠਾ ਹੈ, ਉੱਤੇ ਲਾਲ ਜੜੇ ਨੇ ਤੇ ਦੇਖਣ ਨੂੰ ਲੋਕਾਂ ਦੀ ਨਿਗਾਹ ਵਿੱਚ ਬੜੇ ਸੋਹਣੇ ਲੱਗਦੇ ਆ, ਬੜੇ ਕੀਮਤੀ ਆ। ਕਹਿਣ ਲੱਗੇ, ਸਾਡੇ ਲਈ ਤਾਂ ਇਦਾਂ ਹੈ ਜਿਵੇਂ ਕਾਨਾ ਸੜਿਆ ਹੋਵੇ, ਪਰ ਕਾਨੇ ਦੇ ਅੰਦਰ ਸਵਾਹ ਭਰੀ ਹੈ, ਬਾਹਰੋਂ ਚਮਕਦਾ ਪਿਆ ਹੈ। ਇਸ ਵਾਸਤੇ ਜਿਨ੍ਹਾਂ ਦੇ ਅੰਦਰ ਰੱਬ ਦਾ ਨਾਂ ਨਹੀਂ, ਉਹਨਾਂ ਦੀ ਜ਼ਿੰਦਗੀ ਇੱਕ ਸੜੇ ਕਾਨੇ ਦੀ ਤਰ੍ਹਾਂ ਹੈ। ਕਬੀਰ ਸੋਨੇ ਕੇ ਕੁੰਡਲ ਬਣੇ, ਊਪਰ ਲਾਲ ਜੜਾਓ, ਦੀਸੇ ਦਾਧੇ ਕਾ ਕਾਨ ਜਿਉ, ਜਿਨ ਮਨ ਨਾਹੀ ਨਾਉ। ਜਿਨ੍ਹਾਂ ਦੇ ਅੰਦਰ ਰੱਬ ਦਾ ਨਾਂ ਨਹੀਂ, ਉਹਨਾਂ ਨੂੰ ਕੁੰਡਲ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਸੋਨਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ, ਜਿਤ ਤਨ ਪਾਈਏ ਨਾਨਕਾ, ਸੇ ਤਨ ਹੋਵੈ ਸਾਰ। ਲੱਖਾਂ ਰੁਪਈਆਂ ਦੇ ਮੁੰਦੀਆਂ ਪਾ ਲਈਆਂ, ਲੱਖਾਂ ਰੁਪਈਆਂ ਦੇ ਹਾਰ ਪਾ ਲਏ, ਸ਼ਿੰਗਾਰ ਕਰ ਲਿਆ, ਪਰ ਕਹਿਣ ਲੱਗੇ, ਨਾਮ ਤੋਂ ਬਿਨਾਂ ਇਹ ਹਾਰ ਸ਼ਿੰਗਾਰ ਜਿਸ ਤਨ ਤੇ ਹੋਵੇਗਾ, ਯਾਦ ਰੱਖਣਾ, ਇੱਕ ਦਿਨ ਇਹ ਤਨ ਸਾਰ ਸਵਾਹ ਬਣ ਜਾਏਗਾ। ਇਹਨੇ ਸਵਾਹ ਹੋ ਜਾਣਾ ਜੀ, ਇਹ ਸਵਾਹ ਵਿੱਚ ਮਿਲ ਜਾਏਗਾ ਰੱਬ ਦੇ ਨਾਮ ਤੋਂ ਬਿਨਾਂ। ਕਬੀਰ ਸਾਹਿਬ ਨੇ ਬੜਾ ਸੋਹਣਾ ਉਪਦੇਸ਼ ਦਿੱਤਾ।